ਲਓ ਜੀ, ਆਪਣਾ ਸ਼ੈੱਡ ਪੈ ਗਿਆ ਗੱਡੀ ਲਾਉਣ ਨੂੰ। ਹੁਣ ਆਪਾਂ ਬਾਈਕ, ਦੋਨੋਂ ਬਾਈਕ ਤੇ ਆਪਣੀ ਆਹ ਰਾਣੀ ਸੁੰਦਰਾ ਜਿਹੜੀ ਨਵੀਂ ਲਈ ਆ, ਉਹਦਾ ਘਰ ਪਾ ਤਾ ਆਪਾਂ। ਹਾਂ, ਹੁਣ ਕਰਮਨ ਆਪਾਂ ਸਾਰਾ ਸਮਾਨ ਇੱਥੇ ਲਾਇਆ ਕਰਨਾ, ਠੀਕ ਐ? ਦੱਸਿਓ, ਘੈਂਟ ਬਣਿਆ ਨਾ ਪੂਰਾ? ਜੇ ਚੀਜ਼ ਲਈ ਆ ਤਾਂ ਉਹਦਾ ਘਰ ਵੀ ਬਣਾਉਣਾ ਚਾਹੀਦਾ ਨਾ। ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ, ਲੜਾਈ ਖਤਮ ਹੋਈ ਕੁੜੀ ਆ। ਲੋਕੀ ਸਾਰੇ ਨਾ ਅੰਦਰੋਂ ਅੰਦਰ ਈ ਵੜ ਕੇ ਰਹਿਣ ਡਏ ਸੀ, ਹੁੰਦਾ ਈ ਆ ਡਰ। ਤਾਂ ਵੇ ਅੱਜ ਗਲੀ ਵੀ ਹਰੀ ਭਰੀ ਏ। ਤੇ ਬਾਬਾ ਜੀ ਦਾ ਸਪੀਕਰ ਵੀ ਲੱਗ ਗਿਆ ਅੱਜ। ਵਧੀਆ ਯਾਰ, ਏਦਾਂ ਖੁਸ਼ਹਾਲੀ ਜਿਹੀ ਪਿੰਡ ਦੀ ਨਾ, ਮਜ਼ਾ ਆ ਜਾਂਦਾ ਏਦਾਂ।
ਏਦਾਂ ਸੋਹਣਾ।
ਸੋਹਣਾ ਲੱਗਦਾ, ਹਾਂ। ਬਾਬਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਆਹ ਵਾ ਜੀ ਸਾਡਾ ਗੁਰਦੁਆਰਾ।
ਇੱਕ ਪੰਛੀ ਨੀ ਬਾਹਰ ਨਿਕਲਦਾ ਸੀ।
ਆ ਜਾਣਾ ਪੰਛੀਆਂ ਨੇ ਵੀ ਹੁਣ।
ਉਹ ਦੋ ਹੈਗੇ, ਉਹ ਦੇਖੋ।
ਆਹ ਵੀ ਬੈਠਾ।
ਇੱਕ ਉਹ, ਇੱਕ ਉਹ।
ਵਾਹਿਗੁਰੂ, ਵਾਹਿਗੁਰੂ, ਸਤਿਨਾਮ। ਆਹ ਵਾ ਜੀ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ ਤੇ ਆਹ ਇੱਧਰ ਨਵਾਂ ਬਣ ਡਿਆ ਗੁਰਦੁਆਰਾ। ਚਲੋ। ਸਾਡੇ ਪਿੰਡ ਦੇ ਪਲੇਅਰ, ਵਾਲੀਬਾਲ ਦੇ ਪਲੇਅਰ, ਟੀਮ ਬਹੁਤ ਤਗੜੀ ਰਾਏਪੁਰ ਪਿੰਡ ਦੀ। ਪਿੰਡ ਰਾਏਪੁਰ ਕਲਾਂ ਦੀ ਵਾਲੀਬਾਲ ਦੀ ਟੀਮ। ਅੱਜ ਹਵਾ ਬੜੀ ਚੱਲਣ ਡਈ ਕਰਮਨ, ਵਾਹ। ਮੌਸਮ ਬਹੁਤ ਵਧੀਆ ਅੱਜ। ਮੌਸਮ ਘੈਂਟ ਆ ਨਾ ਅੱਜ, ਹੈ ਨਾ ਕਰਮਨ? ਅਸੀਂ ਚੱਲੇ ਘਰ, ਹਵਾ ਬਹੁਤ ਤੇਜ਼ ਆਉਣ ਡਈ ਆ, ਘੱਟਾ ਪੈਣ ਡਿਆ ਅੱਖਾਂ 'ਚ, ਹੈ ਨਾ ਕਰਮਨ? ਅੱਗੇ ਅੱਗੇ, ਹੈ ਨਾ ਕਰਮਨ? ਪੈਣ ਡਿਆ ਨਾ ਘੱਟਾ, ਬਹੁਤ ਬੁਰਾ ਹਾਲ ਆ।
ਹਨੇਰ ਈ ਆਇਆ ਸਾਰਾ।
ਹਾਂ, ਆਓ, ਮੇਰਾ ਬੇਟਾ ਆ ਗਿਆ। ਆ ਮੇਰਾ ਬੇਟਾ ਵਾ, ਆ ਮੇਰਾ ਹੈਗਾ ਵੱਡਾ ਬੇਟਾ ਮਨਰਾਜ। ਓਏ ਓ, ਆ ਮੇਰਾ ਵੱਡਾ ਬੇਟਾ ਵਾ ਤੇ ਆ ਮੇਰਾ ਛੋਟਾ ਬੇਟਾ ਵਾ। ਚਲੋ ਵੀ ਕਰਮਨ ਘੁੰਮ ਫਿਰ ਆਇਆ ਵਾ, ਇੰਨੇ ਨਾਲ ਬੱਚੇ ਨੂੰ ਹੋ ਜਾਂਦਾ ਵੀ ਬੱਚਾ ਬਾਹਰੋਂ ਇੱਕ ਵਾਰੀ ਗੇੜਾ ਸ਼ੇੜਾ ਲਾ ਆਉਂਦਾ ਵਾ, ਹੈ ਨਾ ਕਰਮਨ? ਖੁਸ਼ ਆ ਹੁਣ? ਹੁਣ ਮੇਰਾ ਪੁੱਤ ਨਾ ਉਹ ਹੋਮਵਰਕ ਕਰ ਲਓ, ਠੀਕ ਆ? ਉਹ ਕਿੰਨਾ ਕੁ ਰਹਿੰਦਾ ਵਾ?
ਬਸ ਥੋੜਾ ਜਿਹਾ ਈ ਆ।
ਆਹੋ, ਤੇ ਐਂ ਕਰੀ ਸਾਰਾ ਮੁਕਾ ਲਓ ਨਾ, ਮੁੜ ਕੇ ਤੁਹਾਨੂੰ ਖੇਚਲ ਨਾ ਪਊਗੀ ਸਵੇਰੇ। ਸਵੇਰੇ ਵੇ ਸਕੂਲ ਤੇ ਲੇਟ ਈ ਆ। ਸਤਿ ਸ਼੍ਰੀ ਅਕਾਲ ਜੀ।
ਸਕੂਲ ਤਾਂ ਲੇਟ ਈ ਆ।
ਆਹੋ, ਸਵੇਰੇ 10 ਵਜੇ ਈ ਆ।
ਹਾਂ।
ਚਲੋ ਖੋਲੋ ਗੇਟ।
ਢੱਕ ਹੁੰਦੇ ਆ। ਲੈ ਇੱਥੇ ਹਨੇਰਾ ਹੀ ਹੋ ਗਿਆ ਸਾਰਾ।
ਮੈਂ ਨਾ ਵੱਟ ਕੱਢ ਤੇ ਪੂਰੇ। ਕਰਮਨ, ਕੱਲ੍ਹ ਲੱਗਣਾ ਸਕੂਲ?
ਹਾਂ ਹਾਂ।
ਦਾ ਹੋਮਵਰਕ ਹੋਣ ਡਿਆ?
ਮਰੇ ਯਾਰ, ਦੋ ਯਾਰ, ਇੱਕ ਲਾਈਨ ਸਲਿੱਪ।
ਕਰਮਨ, ਮੁਕਾ ਲੋਗੇ ਹੋਮਵਰਕ ਸਾਰਾ ਨਾ?
ਮੁਕਾ ਲੂੰ।
ਚਲੋ ਠੀਕ ਆ, ਆਪਾਂ ਵੀ ਕਰੀਏ ਬਾਏ ਫਿਰ ਸਾਰਿਆਂ ਨੂੰ।
ਬਾਏ ਕਰ ਦੋ।
ਚਲੋ ਆਓ ਫਿਰ ਕਰੀਏ ਸਾਰਿਆਂ ਨੂੰ ਬਾਏ ਜੀ। ਕਰਮਨ ਸਾਡਾ ਬਿਜੀ ਆ ਅੱਜ ਤੇ ਸਵੇਰੇ ਕਰਮਨ ਦਾ ਲੱਗਣਾ ਸਕੂਲ। ਸਾਰਿਆਂ ਨੂੰ ਲਵ you ਤੇ ਬਾਏ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਲਾਈਕ, ਕਮੈਂਟ, ਸ਼ੇਅਰ ਤੇ ਘੰਟੀ ਵਾਲਾ ਬਟਨ ਨਾ ਨੱਪਣਾ ਭੁੱਲਿਓ। ਤੇ ਜੇ ਕੋਈ ਗਲਤੀ ਹੋ ਗਈ ਹੋਵੇ ਤੇ ਤਾਂ ਵੀ ਸਾਨੂੰ ਦੱਸ ਦਿਓ। ਠੀਕ ਆ ਜੀ, ਲਵ you ਸਾਰਿਆਂ ਨੂੰ।